ਮੈਂ Karamjit Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਛੋਲਿਆਂ ਦੀ ਦਾਲ। ਇਹਦੇ ਲਈ ਆਪਾਂ ਆ ਇੱਕ ਕਟੋਰੀ ਛੋਲਿਆਂ ਦੀ ਦਾਲ ਦੀ ਇਹ ਭਿਉਂ ਦਿਆਂਗੇ ਪਹਿਲਾਂ। ਉਸ ਤੋਂ ਬਾਅਦ ਆਪਾਂ ਇਹਨੂੰ ਨਾ ਹਾਰੀ ਦੇ ਵਿੱਚ ਰੱਖਾਂਗੇ, ਤਾਪਲੇ 'ਚ ਪਾ ਕੇ ਰਿੱਝਣ ਲਈ। ਫੇਰ ਆਪਾਂ ਲਾਵਾਂਗੇ ਇਹਨੂੰ ਤੜਕਾ। ਪਹਿਲਾਂ ਆਪਾਂ ਇਹਨੂੰ ਧੋ ਕੇ ਭਿਉਂ ਦੇਣਾ ਇਹਨੂੰ ਦਾਲ ਨੂੰ। ਇੱਕ ਦੋ ਪਾਣੀ ਆਪਾਂ ਕੱਢ ਦਿਆਂਗੇ ਇਹਦੇ। ਆ ਦੇਖੋ, ਦਾਲ ਆਪਾਂ ਭਿਉਂਤੀ ਆ, ਫੇਰ ਆਪਾਂ ਇਹਨੂੰ ਰੱਖਾਂਗੇ ਹਾਰੀ 'ਚ ਰਿੱਝਣੀ ਤਪਲੇ 'ਚ ਪਾ ਕੇ। ਆ ਦੇਖੋ, ਦਾਲ ਆਪਾਂ ਭਿਉਂਤੀ ਸੀ 1 ਘੰਟਾ ਪਹਿਲਾਂ। ਹੁਣ ਆਪਾਂ ਇਹਨੂੰ ਇਹਦੇ 'ਚ ਪਾ ਦਿਆਂਗੇ ਤਪਲੇ 'ਚ ਤੇ ਪਾਣੀ ਪਾ ਦਿਆਂਗੇ ਇਹਦੇ 'ਚ। ਪਾਣੀ ਆਪਾਂ 1.5 ਲੀਟਰ ਪਾਤਾ। ਹੁਣ ਇਹਦੇ 'ਚ ਆਪਾਂ ਪਾਵਾਂਗੇ ਨਮਕ, ਸੇਂਧਾ ਨਮਕ ਪਾਉਂਦੇ ਹਾਂ ਆਪਾਂ ਇਹਦੇ 'ਚ। ਇਹ ਆਪਣਾ ਕੁਛ ਬਰੀਕ ਕਰਕੇ ਰੱਖਿਆ ਹੋਇਆ, ਕੁਛ ਥੋੜ੍ਹਾ ਜਿਹਾ ਜਿਵੇਂ ਆਪਾਂ ਕੋਈ ਦਾਲ ਦੂਲ 'ਚ ਪਾਉਣਾ, ਥੋੜ੍ਹਾ ਜਿਹਾ ਮੋਟਾ ਰੱਖਿਆ ਹੋਇਆ। ਇਹ 'ਚ ਆਪਾਂ ਇੱਕ ਚਮਚਾ ਹਲਦੀ ਦਾ ਪਾ ਦਿਆਂਗੇ, ਕੁਛ ਆਪਾਂ ਤੜਕਾ ਲਾਉਣ ਵੇਲੇ ਪਾਵਾਂਗੇ ਹਲਦੀ। ਹੁਣ ਆਪਾਂ ਇਹਨੂੰ ਹਾਰੀ 'ਚ ਰੱਖਾਂਗੇ ਰਿੱਝਣ ਲਈ। ਆਹ ਦੇਖੋ, ਆਪਾਂ ਇਹਨੂੰ ਹਾਰੀ 'ਚ ਰਿੱਝਣ ਲਈ ਰੱਖ ਦਾਂਗੇ, ਹੌਲੀ ਹੌਲੀ ਰਿੱਝੂ। ਇਹ ਦਾਲ ਦੂਜੀ ਦਾਲ ਨਾਲੋਂ, ਕੁੱਕਰ ਵਾਲੀ ਨਾਲੋਂ ਬਹੁਤ ਵਧੀਆ ਬਣਦੀ ਆ। ਫੇਰ ਆਪਾਂ ਲਾਵਾਂਗੇ ਇਹਨੂੰ ਤੜਕਾ। ਆਹ ਦੇਖੋ, ਦਾਲ ਆਪਣੀ ਰਿੱਝ ਚੁੱਕੀ ਆ। ਇਹਨੂੰ ਆਪਾਂ ਥੋੜ੍ਹੀ ਜਿਹੀ ਇਹਨੂੰ ਘੋਟ ਲਾਂਗੇ। ਤੇ ਆਹ ਆਪਾਂ ਲਿਆ ਤੜਕੇ ਦਾ ਸਮਾਨ। ਦੇਖੋ, ਇਹ ਪਿਆਜ਼ ਨੇ, ਟਮਾਟਰ ਆ, ਲਸਣ ਆ, ਇਹ ਅਦਰਕ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਥੋੜ੍ਹੇ ਜਿਹਾ ਬਰੀਕ ਪੀਸ ਲਵਾਂਗੇ, ਮਿਰਚਾਂ ਤੇ ਅਦਰਕ ਨੂੰ। ਤੇ ਹੁਣ ਆਪਾਂ ਲਵਾਂਗੇ ਸਰ੍ਹੋਂ ਦਾ ਤੇਲ। ਇਹ ਦੇਖੋ, ਆਪਾਂ ਤੜਕਾ ਲਾਉਣ ਲਈ ਤੇਲ ਲੈਂਦੇ ਆ, ਇੱਕ ਕੜਛੀ ਸਰ੍ਹੋਂ ਦੇ ਤੇਲ ਦੀ।
ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹ 'ਚ ਪਾ ਦਿਆਂਗੇ ਜੀਰਾ ਤੇ ਨਾਲ ਹੀ ਆਪਾਂ ਲਸਣ ਪਾ ਦਿਆਂਗੇ। ਇਹ ਆਪਾਂ ਹਾਂ ਮਤਲਬ ਥੋੜਾ ਜਿਹਾ ਬਰਾਊਨ ਕਰਨਾ। ਆ ਦੇਖੋ, ਹੋ ਚੁੱਕਿਆ ਬਰਾਊਨ। ਹੁਣ ਆਪਾਂ ਪਾ ਦਾਂਗੇ ਇਹ 'ਚ ਪਿਆਜ਼। ਹੁਣ ਆਪਾਂ ਪਿਆਜ਼ ਭੁੰਨਾਂਗੇ। ਆ ਦੇਖੋ, ਪਿਆਜ਼ ਆਪਣੇ ਭੁੱਜ ਚੁੱਕੇ ਨੇ। ਆਪਾਂ ਇੰਨੇ ਹੀ ਭੁੰਨਣੇ ਨੇ, ਇਹ ਬਹੁਤ ਜ਼ਿਆਦਾ ਨਹੀਂ ਭੁੰਨਣੇ। ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਆ ਅਦਰਕ ਤੇ ਹਰੀ ਮਿਰਚ ਦਾ ਪੇਸਟ ਤੇ ਨਾਲ ਟਮਾਟਰ। ਇੱਕ ਚਮਚਾ ਆਪਾਂ ਪਹਿਲਾਂ ਨਮਕ ਦਾ ਪਾਇਆ ਸੀ, ਹੁਣ ਆਪਾਂ ਇੰਨਾ ਕੁ ਨਮਕ ਫੇਰ ਉੱਤੋਂ ਦੀ ਪਾਵਾਂਗੇ ਟਮਾਟਰਾਂ ਦੇ ਉੱਤੇ, ਤੇ ਉਸ ਤੋਂ ਬਾਅਦ ਆਪਾਂ ਬਾਅਦ ਚ ਚੈੱਕ ਕਰਕੇ ਪਾਵਾਂਗੇ ਘੱਟ ਵੱਧ। ਤੇ ਹੁਣ ਆਪਾਂ ਇਹਨਾਂ ਨੂੰ ਸਮਾਰ ਕੇ ਭੁੰਨ ਲਾਂਗੇ ਟਮਾਟਰਾਂ ਨੂੰ। ਆਹ ਦੇਖੋ, ਆਪਣਾ ਤੜਕਾ ਭੁੱਜ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜੀ ਜਿਹੀ ਹਲਦੀ। ਆਪਾਂ ਦਾਲ 'ਚ ਪਾਈ ਸੀ, ਫੇਰ ਆਪਾਂ ਤੜਕੇ 'ਚ ਪਾਵਾਂਗੇ ਹੁਣ ਇੱਕ ਚਮਚਾ, ਤੇ ਨਾਲ ਪਾਵਾਂਗੇ ਇਹਦੇ ਗਰਮ ਮਸਾਲਾ। ਲਾਲ ਮਿਰਚ ਆਪਾਂ ਪਾਉਣੀ ਨਹੀਂ, ਕਿਉਂਕਿ ਆਪਾਂ ਹਰੀਆਂ ਮਿਰਚਾਂ ਹੀ ਜ਼ਿਆਦਾ ਪਾਈਆਂ ਨੇ। ਆਹ ਦੇਖੋ, ਤੜਕਾ ਭੁੱਜ ਗਿਆ ਬਹੁਤ ਵਧੀਆ। ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਦਾਲ। ਆ ਹੁਣ ਆਪਣੀ ਦਾਲ ਇਹ 'ਚ ਪਾਤੀ ਆਪਾਂ, ਬਹੁਤ ਵਧੀਆ ਰਿੱਝੀ ਹੋਈ ਆ। ਥਾਰੀ ਦੇ ਵਿੱਚ 3-4 ਘੰਟਿਆਂ ਦੇ ਵਿੱਚ ਦਾਲ ਬਹੁਤ ਵਧੀਆ ਰਿੱਝਦੀ ਆ। ਤੇ ਹੁਣ ਆਪਾਂ ਇਹਦੇ ਤੇ ਪਾ ਦਿਆਂਗੇ ਕਸੂਰੀ ਮੇਥੀ, ਤੇ ਆਪਾਂ ਹੁਣ ਇਹਨੂੰ 2 ਮਿੰਟ ਹੋਰ ਇਹ ਤੇ ਰਿੰਨਾਂਗੇ। ਆ ਦੇਖੋ, ਦਾਲ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਆ। ਹੁਣ 2 ਕੁ ਮਿੰਟ ਹੋਰ ਰਿੰਨਣ ਦੇਵਾਂਗੇ ਇਹਨੂੰ। ਇਹ ਦੇਖੋ, ਦਾਲ ਆਪਣੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਪਾਵਾਂਗੇ ਕੌਲੀ 'ਚ।
ਤੇ ਨਾਲ ਆਪਾਂ ਬਣਾਏ ਆ ਚੌਲ। ਤੇ ਸਾਡੀਆਂ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।